ਜਦੋਂ ਕੋਈ ਇਨਸਾਨ ਕਿਸੇ ਨੂੰ ਛੱਡ ਕੇ ਜਾਂਦਾ ਹੈ ਤੇ ਉਸ ਦੇ ਜੋ ਦਿਲ ਦਾ ਦਰਦ ਹੈ, ਉਹ ਇਸ ਗੀਤ ਰਾਹੀਂ ਬਿਆਨ ਕਰਨ ਜਾ ਰਹੇ ਹਾਂ। ਸੋ ਪੇਸ਼ ਕਰਦਾ, ਸੁਣ ਕੇ ਜਰਾ। ਤੂੰ ਉੱਥੇ ਜਾ ਕੇ ਛੱਡਿਆ ਨੀ ਜਿੱਥੋਂ ਪਿੱਛੇ ਮੁੜਿਆ ਜਾਵੇ ਨਾ, ਮਰਿਆ ਤੇ ਜੀਆ ਜਾਂਦਾ ਨੀ, ਹਾਏ ਨੀ ਚੀਜ਼ ਕੋਈ ਵੀ ਭਾਵੇ ਨਾ। ਸਾਡੀ ਕੁੱਲੀ ਦੇ ਲੁੱਟ ਹਾਸੇ ਤੂੰ, ਕੁੱਲੀ ਦੇ ਲੁੱਟ ਹਾਸੇ ਤੂੰ ਲਾ ਦਿੱਤੇ ਬਾਗ ਚੁਬਾਰਿਆਂ ਨੂੰ। ਰਾਤਾਂ ਨੂੰ ਗਿਣਦੇ ਰਹੀਏ ਨੀ ਤੇਰੇ ਲਾਰਿਆਂ ਨੂੰ ਕਦੀ ਤਾਰਿਆਂ ਨੂੰ। ਰਾਤਾਂ ਨੂੰ ਗਿਣਦੇ ਰਹੀਏ ਨੀ ਤੇਰੇ ਲਾਰਿਆਂ ਨੂੰ ਕਦੀ ਤਾਰਿਆਂ ਨੂੰ। ਓਕੇ ਭਾਜੀ।